ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤਾਂ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਕੁਝ ਅਜਿਹੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜੋ ਕਿ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਜਿਹੜਾ ਚਿੰਤਾ ਦਾ ਵਿਸ਼ਾ ਜਿਹੜਾ ਖੜਾ ਕਰਦੀਆਂ ਨੇ। ਤਾਂ ਜਿਸ ਦੇ ਵਿੱਚ ਕਿ ਜਿਹੜਾ ਆਮ ਲੋਕਾਂ ਦੇ ਘਰਾਂ ਨੂੰ, ਇਮਾਰਤਾਂ ਨੂੰ ਜਾਂ ਫਿਰ ਕੁਝ ਕੁ ਸਾਧਨਾਂ ਨੂੰ ਜਿਹੜੀਆਂ ਅੱਗ ਲਾਉਣ ਦੀਆਂ ਜਿਹੜੀਆਂ ਕੁਝ ਅਜਿਹੀਆਂ ਘਟਨਾਵਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਰ ਇਸ ਘਟਨਾਵਾਂ ਨੂੰ ਲੈ ਕੇ ਜਿਹੜਾ ਇੱਕੋ ਹਫ਼ਤੇ ਦੇ ਵਿੱਚ ਕਈ ਘਟਨਾਵਾਂ ਦੀ ਜਿਹੜੀ ਜਾਂਚ ਆ ਉਹ ਜਿਹੜੀ ਹੁਣ ਟੋਰਾਂਟੋ ਪੁਲਿਸ ਦੁਆਰਾ ਸ਼ੁਰੂ ਕਰ ਦਿੱਤੀ ਗਈ। ਦਰਅਸਲ ਜਿਹੜਾ ਫਰਵਰੀ ਤੋਂ ਲੈ ਕੇ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ, ਫਰਵਰੀ ਦੇ ਵਿੱਚ, ਮਾਰਚ ਦੇ ਵਿੱਚ ਤੇ ਅਪ੍ਰੈਲ ਮਹੀਨੇ ਦੇ ਵਿੱਚ ਲਗਾਤਾਰ ਜਿਹੜੀਆਂ ਅਜਿਹੀਆਂ ਅੱਗ ਲਗਾਉਣ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਕਿ ਜੇਕਰ ਪਹਿਲੀ ਜੇ ਇਸ ਤਰੀਕੇ ਦੀ ਅੱਗ ਲਗਾਉਣ ਦੀ ਘਟਨਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਤੋਂ ਜਿਹੜੀ ਘਟਨਾ ਸਤਾਈ ਫਰਵਰੀ ਵੀਹ ਸੌ ਪੱਚੀ ਨੂੰ ਕਿਊਨ ਸਟਰੀਟ ਈਸਟ ਅਤੇ ਵੁੱਡਬਾਈਨ ਐਵੀਨਿਊ ਖੇਤਰ ਦੇ ਵਿੱਚ ਹੋਈ ਸੀ। ਇਸ ਘਟਨਾ ਦੇ ਵਿੱਚ ਇੱਕ ਖਾਲੀ ਘਰ ਨੂੰ ਜਿਹੜਾ ਜਲਾਇਆ ਗਿਆ ਸੀ। ਤਾਂ ਜਦੋਂ ਖਾਲੀ ਘਰ ਨੂੰ ਜਲਾਇਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਦੁਆਰਾ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਹਰਜੋਤ ਭੰਡਾਲ, ਜਿਸ ਦੀ ਉਮਰ ਹੈ ਇਕੱਤੀ ਸਾਲ ਆ, ਉਸ ਨੂੰ ਬਰੈਂਪਟਨ ਤੋਂ ਤੇਰਾਂ ਮਾਰਚ ਵੀਹ ਸੌ ਪੱਚੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ। ਜਾਣੀ ਕਿ ਜਿਹੜਾ ਪੰਦਰਾਂ ਕੁ ਦਿਨਾਂ ਦੇ ਵਿੱਚ ਸਤਾਈ ਮਾਰਚ ਵੀਹ ਸੌ ਪੱਚੀ ਨੂੰ ਘਟਨਾ ਵਾਪਰਦੀ ਹੈ, ਇੱਕ ਖਾਲੀ ਘਰ ਨੂੰ ਅੱਗ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਤੇਰਾਂ ਮਾਰਚ ਨੂੰ ਜਿਹੜਾ ਤੇਰਾਂ ਮਾਰਚ ਵੀਹ ਸੌ ਪੱਚੀ ਨੂੰ ਇੱਕ ਵਿਅਕਤੀ ਹਰਜੋਤ ਭੰਡਾਲ ਨੂੰ ਜਿਹੜਾ ਗ੍ਰਿਫਤਾਰ ਕਰ ਲੈਂਦਾ। ਉਸ ਦੇ ਉੱਪਰ ਇਸ ਤਰੀਕੇ ਦੇ ਨਾਲ ਅੱਗ ਲਗਾਉਣ ਦੇ ਜਾਂ ਫਿਰ ਹੋਰ ਅਪਰਾਧਾਂ ਦੇ ਜਿਹੜੇ ਆਰੋਪ ਲੱਗੇ ਸੀ, ਇਲਜ਼ਾਮ ਲੱਗੇ ਸੀ। ਤੇ ਉਸ ਤੋਂ ਬਾਅਦ ਇੱਕ ਜਿਹੜੀ ਹੋਰ ਘਟਨਾ, ਦੂਜੀ ਘਟਨਾ ਉਹ ਜਿਹੜੀ ਚਾਰ ਮਾਰਚ ਵੀਹ ਸੌ ਪੱਚੀ ਨੂੰ ਹੋਈ ਸੀ, ਜਿਸ ਦੇ ਵਿੱਚ ਕਿ ਜਦੋਂ ਦੋ ਅਣਪਛਾਤੇ ਵਿਅਕਤੀਆਂ ਦੁਆਰਾ ਸਕਾਰਬਰੋ ਦੇ ਹਾਊਡਨ ਰੋਡ ਖੇਤਰ ਦੇ ਵਿੱਚ ਇੱਕ ਕਲੋਜ਼ਿੰਗ ਰਿਪੋਰਟਿੰਗ ਸੈਂਟਰ ਦੇ ਵਿੱਚ ਕੱਚੇ ਦਰਵਾਜ਼ੇ ਨੂੰ ਜਿਹੜੇ ਤੋੜ ਕੇ ਉਸ ਦੇ ਉੱਪਰ ਪੈਟਰੋਲ ਪਾ ਕੇ ਅੱਗ ਲਗਾਈ ਗਈ ਸੀ, ਜਿਸ ਦੇ ਵਿੱਚ ਹਾਲਾਂਕਿ ਜਿਹੜਾ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋਇਆ ਸੀ ਪਰ ਇਸ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ ਸੀ, ਪਰ ਇਮਾਰਤ ਨੂੰ ਵੀ ਜਿਹੜਾ ਨੁਕਸਾਨ ਪਹੁੰਚਿਆ ਸੀ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਇਸੇ ਤਰੀਕੇ ਦੀ ਅੱਗਜਨੀ ਦੀ ਅੱਗ ਲਗਾਉਣ ਦੀ ਘਟਨਾ ਉਹ ਅੱਠ ਅਪ੍ਰੈਲ ਨੂੰ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਕਿ ਅੱਠ ਅਪ੍ਰੈਲ ਨੂੰ ਇਹ ਘਟਨਾ ਵਾਪਰੀ ਸੀ, ਜਦੋਂ ਕਿ ਰਜੇਸ਼ ਚੌਧਰੀ ਪੱਚੀ ਸਾਲਾ ਜੋ ਕਿ ਟੋਰਾਂਟੋ ਤੋਂ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ, ਜਿਹੜਾ ਜਿਸ ਨੂੰ ਕਿ ਜਿਹੜਾ ਜੋ ਕਿ ਪੱਚੀ ਸਾਲਾ ਰਾਜੇਸ਼ ਚੌਧਰੀ ਟੋਰਾਂਟੋ ਤੋਂ ਨੇ, ਉਸਨੇ ਬੈਲਾਮੀ ਰੋਡ ਤੇ ਬੈਲਾਮੀ ਰੋਡ ਤੇ ਜਿਹੜਾ ਨੈਲਸਨ ਸਟਰੀਟ ਖੇਤਰ ਦੇ ਵਿੱਚ ਇੱਕ ਮਰਸੀਡੀਜ਼ ਬੈਂਜ਼ ਐਸਯੂਵੀ ਨੂੰ ਅੱਗ ਲਗਾਈ ਸੀ। ਉਸ ਦੇ ਉੱਪਰ ਦਸ ਵਾਰ ਜਿਹੜੇ ਅੱਗ ਲਗਾਉਣ ਦੇ ਇਸੇ ਤਰੀਕੇ ਦੇ ਨਾਲ ਇਲਜ਼ਾਮ ਲੱਗੇ ਨੇ। ਤਾਂ ਪੁਲਿਸ ਦੁਆਰਾ ਹੁਣ ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਜਿਹੜਾ ਵੀਡੀਓਜ਼ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਸਾਰੀ ਫੁਟੇਜ ਇਕੱਠੀ ਕੀਤੀ ਜਾ ਰਹੀ ਹੈ ਕਿ ਕਿਹੜੀ ਘਟਨਾ ਦੇ ਵਿੱਚ ਕਿਹੜਾ ਵਿਅਕਤੀ ਮੌਜੂਦ ਸੀ। ਸਾਰੀ ਜਿਹੜੀ ਫੁਟੇਜ ਡਾਟਾ ਇਕੱਠਾ ਕਰਕੇ ਜਾਂਚ ਪੜਤਾਲ ਕਰਕੇ ਜਿਹੜਾ ਦੋਸ਼ੀਆਂ ਨੂੰ ਜਿਹੜਾ ਸਜ਼ਾ ਦਿਵਾਉਣ ਦੇ ਲਈ ਲਗਾਤਾਰ ਟੋਰਾਂਟੋ ਪੁਲਿਸ ਦੁਆਰਾ ਵੱਡੇ ਕਦਮ ਚੁੱਕੇ ਜਾ ਰਹੇ ਨੇ। ਪਰ ਇਸ ਤਰੀਕੇ ਦੀਆਂ ਘਟਨਾਵਾਂ ਲੋਕਾਂ ਨੂੰ ਚਿੰਤਾ ਕਰਨ ਜਿਹੜੀਆਂ ਚਿੰਤਾ ਖੜੀ ਕਰਨ ਵਾਲੀਆਂ ਜਾਂ ਫਿਰ ਹੈਰਾਨ ਕਰਨ ਵਾਲੀਆਂ ਨੇ ਕਿ ਕਿਸ ਤਰੀਕੇ ਪਹਿਲਾਂ ਫਰਵਰੀ ਦੇ ਵਿੱਚ ਇਸੇ ਤਰੀਕੇ ਦੀ ਅੱਗ ਲਗਾਉਣ ਦੀ ਇੱਕ ਇਮਾਰਤ ਨੂੰ ਜਿਹੜੀ ਉਹ ਸਾਹਮਣੇ ਆਉਂਦੀ ਆ, ਉਸ ਤੋਂ ਬਾਅਦ ਫਿਰ ਇੱਕ ਕੱਚੇ ਦਰਵਾਜ਼ੇ ਨੂੰ ਤੇ ਉਸ ਤੋਂ ਬਾਅਦ ਫਿਰ ਇੱਕ ਮਰਸੀਡੀਜ਼ ਬੈਂਜ਼ ਐਸਯੂਵੀ ਨੂੰ ਜਿਹੜੀ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ। ਪਰ ਇਹਨਾਂ ਘਟਨਾਵਾਂ ਨੂੰ ਲੈ ਕੇ ਜਿਹੜੀ ਟੋਰਾਂਟੋ ਪੁਲਿਸ ਆ, ਉਸ ਦੇ ਵੱਲੋਂ ਜਿਹੜੀ ਜਾਂਚ ਆ ਸਖਤੀ ਦੇ ਨਾਲ ਕੀਤੀ ਜਾ ਰਹੀ ਹੈ।